ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਸਾਡੇ ਵਲੌਗ 'ਚ, ਅੱਜ ਦੇ ਵਲੌਗ 'ਚ ਘਰ ਦਾ ਮਾਹੌਲ ਦਿਖਾਉਣੇ ਆ। ਤੇ ਦੇਖੋ ਕੀ ਕੁਛ ਕਰ ਰਹੇ ਆ। ਮਾਤਾ ਜੀ, ਕੀ ਕਰਦੇ ਹੋ?
ਤੂੰ ਖੜ ਜਾ, ਲੱਗ ਰਿਹਾ ਤੂੰ ਵੀ ਮੁੰਡਾ ਬਣ ਜਾਏਗਾ। ਚਿੱਚੜ ਜਾਂਦੀ ਗਾ ਕੰਜਰ, ਦੇਖ ਲੈ ਕਿੱਡਾ ਹੋ ਰਿਹਾ, ਬਹਿਬਤਾ ਕਰਦਾ ਦੇਖ। ਆਏ ਲੱਗਦਾ ਸੀ ਮਸਾਂ ਪਾਇਆ ਸੀ, ਐਡਾ ਕੁ ਸੀਗਾ ਵੀ ਇਹ ਪੜ ਜਾਊਗਾ ਹੈ, ਨਿੱਕਾ ਜਿਹਾ ਦੀ ਬੱਚਾ ਵਰਗਾ। ਮਾਮਾ ਪਾਊਗਾ ਲੈ, ਦੇਖ ਲੈ ਆ ਸਾਰਾ ਪਾਣੀ ਡੋਲੀ ਜਾਂਦਾ, ਟੂਟੀ ਦਾ ਪਾਣੀ ਪਾਈ ਜਾਂਦਾ, ਕਹਿੰਦਾ ਡੋਲੀ ਜਾਂਦਾ ਹੈਗਾ। ਥੱਪੜ ਮਾਰੂ ਮੈਂ ਤੇਰੇ ਕੰਨ ਤੇ।
ਪਾਣੀ ਨਹੀਂ ਭਰਨ ਦਿੰਦੀ।
ਸਾਡਾ ਪਾਣੀ ਨਹੀਂ ਭਰਨ ਦਿੰਦਾ, ਡੋਲ ਦਿੰਦਾ ਸਾਰਾ, ਕਿਵੇਂ ਭਿੱਜਿਆ ਫਿਰਦਾ ਹੈਗਾ। ਲੈ, ਰੋਂਦਾ ਹਜੇ, ਰੋ ਕੇ ਦਿਖਾਉਂਦਾ ਹੈਗਾ। ਚੱਲ ਇੱਧਰ। ਕਿੱਥੇ ਲਹੂ ਪੀਣੀ ਜੋ ਕਰ ਲੈ, ਦੇਖੀ ਲੈ, ਕਿੱਥੇ ਪਾ ਕੇ ਆਉਣਾ ਆਪਣਾ ਨੂੰ, ਕਿੱਥੇ ਪਾ ਕੇ ਆਉਣਾ?
ਕਿੱਥੇ ਪਾ ਕੇ ਆਉਣਾ ਦੇਖੀ ਲੈ।
ਚੱਲ ਕੇ ਤੂੰ ਹੀ ਡਿੱਗੇਗਾ, ਮੂੰਹ ਬਣਾ ਲੇਗਾ। ਮੂੰਹ ਤੇ ਸੱਟ ਕਿੱਥੇ ਵੱਜੂਗੀ ਜੇ ਡਿੱਗੇਗਾ? ਮੂੰਹ ਤੇ ਕਿਵੇਂ ਸੱਟ ਵੱਜੂਗੀ? ਹੈ ਰੱਬ ਨੇ ਇਹਦੇ ਸੁੱਚ ਸੱਚ ਵੀ ਨੀ ਲਾਈ ਕੋਈ। ਲੈ ਦੇਖ ਲੈ, ਕਦੇ ਉਹ ਬਾਲਟੀ 'ਚ ਪਾ ਦਿੰਦਾ, ਕਦੇ ਉਹ ਬਾਲਟੀ 'ਚ ਪਾ ਦਿੰਦਾ ਜਾ ਕੇ।
ਕੰਮ ਕਰਦਾ ਫਿਰ ਇਹ, ਕੰਮ ਕਰਦਾ।
ਦਾ ਕੰਮ ਕਰਦਾ ਇਹ। ਇਹ ਕਿਹੜੇ ਕੰਮ ਨੇ ਇਹਦੇ? ਸਾਰਾ ਪਾਣੀ ਡੋਲੀ ਜਾਂਦਾ ਹੈਗਾ।
ਪਾਪੇ ਵੀ ਕਹਿੰਦਾ ਨਾਲ।
ਲੈ ਪਾਪੇ ਦੇਖ ਲੈ, ਪਾਪੇ ਨੂੰ ਕੀ ਕਹਿਣਾ? ਮੈਂ ਬਾਲਟੀ ਪਾ ਕੇ ਰੱਖ ਦਿਆਂਗੀ, ਆਪ ਫੇਰ ਡੋਲ ਦਿੰਦਾ ਗੱਲ।
ਨਿਰਵੈਰ ਓਏ, ਪਾਇਆ ਤੇ ਦੇਖੀ, ਉੱਥੇ ਪਾ ਗਿਆ ਪਾਣੀ ਜਾ ਕੇ।
ਬਸ ਜੇ ਹੁਣ ਬਾਲਟੀ ਆਉਣੀ ਆ ਕਰੀ ਉਹਨੇ, ਦੇਖੀ ਫਿਰ ਤੇਰੇ ਪੈਂਦੀ।
ਗੱਡੀ ਦੇ ਟਾਇਰ ਤੇ ਪਾ, ਦੇਖੀ ਇੱਥੇ, ਇੱਥੇ।
ਜਾ ਗੱਡੀ ਧੋ ਦੇ।
ਆ ਗੱਡੀ ਧੋ ਦੇ, ਗੱਡੀ ਧੋਈਂ, ਗੱਡੀ ਧੋ ਦੇ।
ਧੋ ਕੇ ਆ, ਗੱਡੀ ਧੋ ਕੇ ਆ ਜਾ। ਵਿੱਚ ਕਿਉਂ ਪਾਈ ਜਾਂਦਾ? ਗੱਡੀ ਧੋ ਕੇ ਆ ਜਾ, ਗੱਡੀ ਧੋ ਆ। ਲੈ ਆ ਚੱਲ ਪਏ। ਲੈ ਗੱਡੀ ਧੋ ਲਾ ਹੁਣ, ਦੇਖ ਲਾ। ਲੈ ਲੈ, ਹੱਥ ਲਾ ਕੇ ਧੋ, ਐਂ ਕਰਕੇ, ਐਂ ਕਰਕੇ ਧੋ, ਐਂ ਕਰਕੇ, ਐਂ ਕਰਕੇ ਧੋ। ਚੱਲ।
ਧੋ ਦੇ, ਹੱਥ ਵੀ ਮਾਰ ਨਾਲ।
ਐਂ ਕਰਕੇ ਧੋ, ਐਂ ਕਰਕੇ ਪਾਣੀ ਪਾ ਕੇ ਐਂ। ਐਂ ਧੋ, ਧੋ ਚੱਲ।
ਧੋ ਦੇ, ਧੋ ਦੇ, ਧੋ ਦੇ, ਹਾਂ, ਸਮਾਰ ਕੇ। ਸ਼ਾਬਾਸ਼।
ਪੀ ਲੈ ਮਾਮਾ, ਮਾਮਾ ਪੀ ਲੈ।
ਨਹਾ ਲਾ ਦੇਖੀ, ਆਪ ਨਹਾ ਲਾ, ਸਿਰ ਚ ਪਾ ਲਾ ਪਾਣੀ।
ਆਪਦੇ ਸਿਰ ਚ ਪਾ ਲਾ, ਸਿਰ ਚ ਪਾ ਲਾ, ਸਿਰ ਚ ਪਾ ਲਾ ਆਪਦੇ, ਪੀਣ ਲੱਗ ਗਿਆ ਲੈ, ਪੀਂਦਾ ਦੇਖ। ਇੱਥੇ ਸਿਰ ਚ ਪਾ, ਸਿਰ ਚ ਪਾ ਲਾ ਮਾਮਾ। ਬੜਾ ਚੜਦਾ ਹੈਗਾ ਹੁਣ। ਸਿਰ ਚ ਪਾ ਲਾ, ਸਿਰ ਚ। ਇੱਥੇ ਪਾ, ਇੱਥੇ। ਮੂੰਹ ਕਿਵੇਂ ਕਰਦਾ, ਧੁੱਤੜੀਆਂ ਲੈਂਦਾ। ਲੈ।
ਡੋਲੀ ਜਾਂਦਾ ਪਾਣੀ।
ਡੋਲ ਦਾ ਖਰਾਬ ਕਰੀ ਜਾਂਦਾ। ਮੈਂ ਤਾਂ ਮਸਾਂ ਬਾਲਟੀ ਭਰ ਕੇ ਲੈ, ਹੋਰ ਦੱਖਾ ਬਾਲਟੀਆਂ ਲਿਆ ਚੱਕ ਕੇ ਭਰੀਏ। ਵਿਹੜਾ ਧੋ ਦਾਂਗੇ, ਹੋਰ ਕੀ ਆ।
ਓਏ। ਨਹਾ ਲਾ, ਨਹਾ ਲਾ, ਨਹਾ ਲਾ, ਨਹਾ ਲਾ। ਸ਼ਾਬਾਸ਼। ਨਹਾ ਲਾ, ਨਹਾ ਲਾ, ਨਹਾ ਲਾ, ਨਹਾ ਲਾ, ਨਹਾ ਲਾ। ਇੱਧਰ ਨਾ ਪਾ ਦੀਂ ਉਹ ਤੇਰਾ। ਹਾਂ, ਨਹਾ ਲਿਆ। ਸਿਰ ਚ ਪਾ ਲਾ ਆਪਦੇ ਸਿਰ ਚ।
ਲੈ ਦੇਖ ਤਾਂ ਲੈ, ਪਿੰਡੇ ਤੇ ਪਾਈ ਜਾਂਦਾ ਕਿਵੇਂ।
ਸਿਰ ਚ ਪਾਈਂ। ਹਾਂ, ਐਂ ਰੱਖ ਲੈ ਦੇਖੀ, ਐਂ ਖੜ ਜਾ। ਐਂ ਰੱਖ ਲੈ, ਪਰ ਰੱਖੀਂ ਸਿਰ ਤੇ।
ਲੈ ਬਾਲਟੀ ਕਿੰਨੀ ਉਨੀ ਕਰਤੀ। ਭਾਂਡੇ ਫੇਰ ਧੋ ਲਈ, ਉਰੇ ਲਿਆ ਚੱਕ ਕੇ ਭਾਂਡੇ। ਨਹੀਂ ਰਮਨਦੀਪ, ਭਾਂਡੇ ਉਰੇ ਲਿਆ ਚੱਕ ਕੇ, ਇੱਥੇ ਧੋ, ਟੂਟੀ ਦਾ ਪਾਣੀ ਖੁੱਲ੍ਹਾ ਗਾ।
ਟੱਬਰ ਟੀਰ ਦਾ ਰੌਲਾ ਰੱਪਾ ਜੀ। ਤੇ ਚਲੋ ਮੈਂ ਵੀ ਤਿਆਰ ਹੋਵਾਂ, ਮੈਂ ਵੀ ਦੁਕਾਨ ਤੇ ਜਾਣਾ ਜੀ। ਅੱਜ ਬਹੁਤ ਲੇਟ ਹੋ ਗਏ ਕਿਉਂਕਿ ਪਹਿਲਾਂ ਇੱਕ ਦੂਸਰੇ ਚੈਨਲ ਵਾਸਤੇ, ਦੂਸਰੇ ਚੈਨਲ ਤੇ ਸਾਡੇ ਨਿਰਵੈਰ ਸੰਧੂ ਤੇ ਅਸੀਂ ਵੀਡੀਓ ਪਾਉਣੀ ਨਾ, ਵੀਡੀਓ ਬਣਾਉਣ ਲੱਗ ਗਏ ਸੀ, ਤਾਂ ਕਰਕੇ ਲੇਟ ਆ ਥੋੜ੍ਹਾ ਜਿਹਾ। ਤੇ ਚਲੋ ਮਿਲਦੇ ਆ, ਧੰਨਵਾਦ ਜੀ। ਮੈਂ ਵੀ ਤਿਆਰ ਹੋ ਕੇ ਜਾਵਾਂ ਦੁਕਾਨ ਤੇ।